ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕੋਟਕਪੂਰਾ ਦੀ ਮੰਡੀ ਵਿੱਚ ਪਹੁੰਚੇ ਹੋਏ ਸੀ। ਅੱਜ ਦਾ ਰੇਟ ਤੁਹਾਨੂੰ ਦਿਖਾ ਰਹੇ ਹਾਂ, ਹਰੇ ਚਾਰੇ ਦਾ ਰੇਟ।
ਦੋ, 402 ਬੋਲਦਾ ਕੋਈ? 402 ਲੱਗ ਗਈ ਬਾਈ। ਦੋ, ਤਿੰਨ, ਚਾਰ, ਪੰਜ, ਛੇ, 11, 411 ਬੋਲਦਾ ਕੋਈ? ਚਲੋ ਜੀ। 25, 26, 326 ਬੋਲਦਾ ਕੋਈ? 326 ਬਾਈ। ਹੱਥ ਤਿਆਰ ਹੋ ਵੀ ਜਨਤਾ ਦੀ ਆ ਛੱਡੀ। ਇਹਦਾ 300।
ਪੰਜ ਕਰ ਦੇ।
305 ਜੀ।
ਬਸ ਲੈ ਜੀ, ਅਸੀਂ ਵੀ ਇੱਕ ਅੱਧੀ ਕੋਈ ਇੰਨੇ ਸ਼ੁਗਨ ਮਿਲੇ।
ਅੱਜ ਬਿਹਾਰ ਅੱਜ।
ਹੈਂ?
ਬਿਹਾਰ ਹੋ ਗਏ।
ਚਲੋ।
ਛੇ ਕਰ ਦੇ।
350, 55, 70, 71, 90, 91।
ਆਰਡਰ ਵੀ ਹੋਈ ਹੈ।
91 ਬੋਲਾਂਗੇ, 92। 91 ਬੋਲਾਂਗੇ ਨਾ।
92 ਕਰ ਦੇ।
92, 93, 95, 96, 97, 400, 1, 2, 3, 4, 5, 6, 7, 8, 9, 10, 11, 12, 13, 14, 15, 16, 19।
ਰੱਖ ਬੜੇ ਉੱਤੇ ਵੇਖੀ ਜਾਊਗੀ। 76, 80, 80, 480 ਰੁਪਏ ਜਾਵੇ ਜੀ, ਚਲੋ ਜੀ, 480। ਇੱਕ।
ਬਾਊ ਦੇ 440 ਵੀ।
40, 40, ਹੈਂ? 450, 52,
ਟਰਾਲੀ ਛੋਟ ਵਾਲੀ।
470, 71, 71।
ਭਤੀਜਾ ਤੂੰ ਮੇਰਾ, ਮੈਂ
471 ਰੁਪਏ ਜਾਵੇ ਬਾਈ।
ਆਵੇ ਆ ਗਿਆ ਬਾਬਾ ਬੋਲ।
72, 73, 75, 76, 80, 81, 82, 83, 84, 85।
ਲਾਹੌਰ। ਇਹ ਜਾਣਾ ਬਾਊ ਦੀ ਧੁੰਨੀ ਤੱਕ ਹੀ ਆ।
86, 87। ਐ ਬਾਈ।
ਕਿੰਨੇ ਕਿੰਨੇ?
490।
ਆ ਬੋਲਦਾ।
ਚਲੋ ਜੀ, 400।
ਲੈ ਲੈ ਹੁਣ, ਮਈਆਂ ਭੁੱਖੀਆਂ ਕੱਲ੍ਹ ਦੀਆਂ। ਨਹੀਂ।
ਕਿਹਦੀ ਆ ਵੀਰੇ ਇਹ?